ਅੱਜ ਇੱਕ ਹੋਰ ਨੋਟੀਫਿਕੇਸ਼ਨ ਸਰਕੂਲੇਟ ਹੋ ਰਿਹਾ ਹੈ ਐਂਡ ਉਹ ਨੋਟੀਫਿਕੇਸ਼ਨ ਜੁੜਿਆ ਹੋਇਆ ਹੈ ETT ਦੀ ਜੋ ਭਰਤੀ ਹੋਈ ਹੋਈ ਹੈ ਪਾਸਟ ਇਅਰਸ ਵਿੱਚ ਤੇ ਉਹਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ Promotions ਹੈ, ਤਾਂ ਉਸ ਦੇ ਸੰਬੰਧੀ ਇੱਕ ਨਵੀਂ Update ਆਈ ਹੈ। ਕੁਝ ਇਸ ਦਾ ਅਰਥ ਕਲੀਅਰ ਨਹੀਂ ਹੋ ਪਾ ਰਿਹਾ ਸੀ, ਸਟੂਡੈਂਟਸ ਨੂੰ ਡਾਊਟ ਸੀਗਾ, ਸੋ ਜਿਸ ਤੇ ਅੱਜ ਵੀਡੀਓ ਬਣਾਈ ਜਾ ਰਹੀ ਹੈ। ਤਾਂ ਗਾਇਜ਼, ਹੁਣ ਇਸ ਦਾ ਨਵੀਂ ਭਰਤੀ 2025, ਮੈਂ 2025 ਕਹੂੰਗਾ ਕਿਉਂਕਿ ਮੰਨ ਕੇ ਚੱਲੋ ਅਗਰ ਪੀਐਸ ਟੈਟ ਹੁੰਦਾ ਹੈ, ETT cadre ਦੀ ਭਰਤੀ ਤੋਂ ਪਹਿਲਾਂ ਹੀ ਹੋਏਗਾ, ਠੀਕ ਹੈ, ਫਿਰ ਹੀ ਆ ਸਕਦੀ ਹੈ ਨਵੀਂ ਭਰਤੀ 2025। ਬਟ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹੂੰਗਾ, ਫਿਰ ਇੱਥੇ ਮੇਰੇ ਨਾਲ ਅਨਮੋਲ ਸਰ ਵੀ ਹੈਗੇ ਆ, ਤਾਂ ਉਹਨਾਂ ਤੋਂ ਵੀ ਜਾਣਾਂਗੇ। ਐਕਚੁਅਲੀ ਵਿੱਚ ਗਾਇਜ਼, ਸਾਲ 2015 ਤੇ ਇਸ ਤੋਂ ਬਾਅਦ ਵਿੱਚ ਪ੍ਰਾਇਮਰੀ ਕੈਡਰ ਤੋਂ ਮਾਸਟਰ ਕੈਡਰ ਦੀਆਂ ਦੇਖੋ ਗਾਇਜ਼ ਪ੍ਰਮੋਸ਼ਨ ਹੁੰਦੀਆਂ ਰਹਿੰਦੀਆਂ। ਪਿਛਲੇ ਦਿਨਾਂ ਵਿੱਚ ਤੁਸੀਂ ਇੱਕ ਨਿਊਜ਼ ਸੁਣੀ ਹੈ ਕਿ 20% ਜੌਬਸ ਜਿਹੜੀਆਂ ਕੀ ਹੈਗੀਆਂ ਰਿਜ਼ਰਵ ਕੀਤੇ ਜਾਣ ਦੀ ਗੱਲ ਸਾਡੇ ਸਾਹਮਣੇ ਆਈ ਹੈ, 15% ETT ਤੋਂ ਟੀਚਰ, ਠੀਕ ਹੈ। ਤੇ ਆਓ ਸਰ, ਬਾਕੀ ਨਾਲ ਹੀ ਮੇਰੇ ਅਕੋਰਡਿੰਗ ਸਰ 4% HT ਤੇ 1% CHT ਤੇ ਟੋਟਲ ਸਰ ਜੋ ਮਤਲਬ ਹਾਲੇ ਤੱਕ ਬਿੱਲ ਆਇਆ ਹੈ, ਪਾਸ ਨਹੀਂ ਹੋਇਆ ਸਰ, ਹਨਾ?
ਹਾਂਜੀ ਸਰ, CHT ਹੁੰਦਾ ਸਰ। ਬਿੱਲ ਆਇਆ ਸਰ, ਉਹਦੇ ਮੁਤਾਬਕ ਇਦਾਂ ਹੀ ਹੁੰਦਾ ਕਿ ਹੁਣ ਸਾਰੀਆਂ ਸਰ ਇਹ Update ਥੋੜ੍ਹਾ ਕਰ ਸਕਦੇ ਆ, ਤਾਂ ਨਵੀਂ ਭਰਤੀ ਵੀ ਇਹਨਾਂ ਨੂੰ ਕਰਨੀ ਪੈਂਦੀ ਤੇ ਪ੍ਰਮੋਸ਼ਨਾਂ ਵੀ ਕਰਨੀਆਂ ਪੈਂਦੀਆਂ।
ਤੇ ਸਰ ਹੁਣ ਮੇਰੇ ਅਕੋਰਡਿੰਗ ਰੇਸ਼ੋ ਬਣ ਗਈ 80 ਤੇ ਮਤਲਬ ਬਣ ਸਕਦੀ ਹੈ
80 ਬਣ ਸਕਦੀ ਹੈ, 80-20 ਦੀ ਰੇਸ਼ੋ ਬਣੀ ਹੈ ਕਿ 80% ਓਪਨ ਭਰਤੀ ਹੋਏਗੀ ਤੇ 20% ਜਿਹੜੀ ਆ ਉਹ ਇਹ Promotions ਦੇ ਥਰੂ ਆਏਗੀ ਸਰ।
ਉਹ ਪ੍ਰਮੋਸ਼ਨ। ਸਰ ਬਾਕੀ ਇਹਨਾਂ ਨੂੰ ਅੱਜ ਆਪਾਂ ਕਲੈਰਿਟੀ ਦੇ ਦਈਏ। ਮੇਨ ਮੁੱਦਾ ਜੋ ਇਹਦੇ ਵਿੱਚ ਹੈ ਸਰ, ਜੋ ਰਿਟ ਫਾਈਲ ਕੀਤੀਆਂ ਗਈਆਂ ਸੀਗੀਆਂ, ਠੀਕ ਹੈ, ਤਾਂ ਉਸ ਦੇ ਬੇਸ ਤੇ ਹੀ ਹੈ।
ਹਾਂਜੀ, ਉਹੀ ਸਰ, ਕਾਫੀ ਬੱਚੇ ਕਮੈਂਟ ਮਤਲਬ ਡਾਊਟ ਪਾ ਰਹੇ ਸੀ ਕਿ ਸ਼ਾਇਦ ਆਮ ਪ੍ਰਮੋਸ਼ਨ ਆਏਗੀ ਹੈ, ਤਾਂ ਉਹਨਾਂ ਦਾ ਸੰਬੰਧ ਨਹੀਂ ਹੈ ਕੋਈ।
ਬਿਲਕੁਲ ਬਿਲਕੁਲ।
2015 ਦੇ ਵਿੱਚ ਉਹਨਾਂ ਦੀਆਂ ਕੋਈ ਬਦਲੀਆਂ ਹੋਈਆਂ ਸੀ, ਕੁਝ ਭਰਤੀਆਂ ਰਹਿ ਗਈਆਂ ਸੀਗੀਆਂ, ਕਿਉਂਕਿ ਸਾਰੇ ਹਾਜ਼ਰੀ ਦੇ ਉੱਪਰ I think ਚੱਕੀ ਸੀ ਇਹਨਾਂ ਨੇ, ਮੈਰਿਟ ਲਿਸਟ ਬਣਾਈ ਸੀ ਜਿਹੜੀ।
ਮੀਨ ਸਰ ਉਸ ਦਿਨ ਵੀ ਹਰਜੋਤ ਬੈਂਸ ਸਿੱਖਿਆ ਮੰਤਰੀ ਸਾਹਿਬ ਗੱਲ ਕਰ ਰਹੇ ਸੀ ਕਿ ਸੀਨੀਅਰਿਟੀ ਦੇ ਬੇਸ ਤੇ ਹੀ ਮੁੱਦੇ ਚੱਲਦੇ ਰਹਿੰਦੇ ਆ।
ਹਾਂਜੀ ਹਾਂਜੀ, ਮੁੱਦੇ ਚੱਲ ਰਹੇ,
ਜੇ ਮਾਸਟਰ ਕੈਡਰ ਦੀ ਪ੍ਰਮੋਸ਼ਨ ਵੀ ਅੱਜ ਲੇਟ ਹੋ ਰਹੀ ਹੈ ਤਾਂ ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਸੀਨੀਅਰਿਟੀ ਪਸੰਦ ਨਹੀਂ ਆ ਰਹੀ ਹੈ ਸਭ ਨੂੰ ਕਿ ਕਿਵੇਂ ਸੀਨੀਅਰਿਟੀ ਬਣਾਈ ਜਾਏ।
ਪਸੰਦ ਨਹੀਂ ਆ ਰਹੀ ਹੈ। ਹਾਂਜੀ ਹਾਂਜੀ, ਤਾਂ ਉਹ ਹਾਂਜੀ ਹਾਂਜੀ ਸਰ, ਉਹੀ ਹੈ ਨਾ ਕਿ ਇਹ
ਤੇ ਸਰ ਥੋੜਾ ਚਾਨਣਾ ਪਾਓ ਹੋਰ ਇਹਦੇ ਤੇ। ਮਤਲਬ ਇੱਕ ਚੀਜ਼ ਮੈਂ ਹੋਰ ਸਰ ਨੂੰ ਰੋਕਣਾ ਚਾਹੂੰਗਾ, ਸਰ ਨੇ ਤੁਹਾਨੂੰ ਕਲੈਰਿਟੀ ਦੇ ਦਿੱਤੀ ਹੈ ਕਿ ਇਹ ਨਾਰਮਲ ਪ੍ਰਮੋਸ਼ਨ ਨਹੀਂ ਹੈ, ਇਹ ਪਿਛਲਾ ਕੇਸ ਹੈ।
ਹਾਂਜੀ
ਸੋ ਉਸ ਦੇ ਬੇਸ ਤੇ ਸਰ ਤੁਹਾਨੂੰ ਬਾਕੀ ਦੱਸਣ ਜਾ ਰਹੇ ਆ, ਸਰ ਦੱਸ ਦਿਓ।
ਸਰ, ਉਹੀ ਚੀਜ਼ ਹੈ ਨਾ, ਇਹਨਾਂ ਨੇ ਸਾਰੇ ਨੋਟੀਫਿਕੇਸ਼ਨ ਦੇ ਵਿੱਚ ਇਹ ਗੱਲ ਕੀਤੀ ਹੈ ਕਿ ਜਿਹੜੇ ਕੁਝ 2011 ਦੇ ਵਿੱਚ ਭਰਤੀ ਹੋਏ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਵਿੱਚ ਐਡ ਨਹੀਂ ਕੀਤਾ ਗਿਆ। ਤਾਂ 2014 ਤੇ 2011, ਕਿਉਂਕਿ ਸਰ 3 ਸਾਲ ਦਾ ਫਰਕ ਸੀ ਤਾਂ ਸੀਨੀਅਰਟੀ ਦਾ ਫਰਕ ਪੈ ਗਿਆ, ਤਾਂ 2011 ਵਾਲਿਆਂ ਨੂੰ ਭਰਤੀਆਂ ਨੂੰ ਐਡ ਕਰਨ ਵਾਸਤੇ ਹੀ ਇਹਨਾਂ ਨੇ ਇਹ ਹੈ।
ਬਿਲਕੁਲ।
ਔਰ ਇਹਨਾਂ ਨੇ ਜਿਹੜਾ ਹੈਗਾ ਸਰ ਉਹ ਕੋਰਟ ਦੇ ਵਿੱਚ ਆਪਣੀ ਪਟੀਸ਼ਨ ਪਾਈ ਸੀ, ਬਕਾਇਦਾ ਇਹਨਾਂ ਨੇ ਲਿਖਿਆ ਵੀ ਹੈਗਾ ਸਰ।
ਬਾਕੀ ਸਰ ਮੇਰੇ ਅਕੋਰਡਿੰਗ ਆ ਪੇਜ ਕਾਫੀ ਇੰਪੋਰਟੈਂਟ ਹੈ, ਇਹਨਾਂ ਨੂੰ ਦੱਸ ਵੀ ਦਿਓ ਸਰ।
ਹਾਂਜੀ ਹਾਂਜੀ ਹਾਂਜੀ, ਬਕਾਇਦਾ ਪੰਜਵੇਂ ਸਲੋਟ ਦੇ ਵਿੱਚ ਇਹਨਾਂ ਨੇ ਲਿਖਿਆ ਹੈਗਾ ਕਿ ਜਿਹੜੀਆਂ ਪਦਉੰਨਤੀਆਂ 2015 ਦੇ ਵਿੱਚ ਕੀਤੀਆਂ ਗਈਆਂ ਸੀ, ਤਾਂ ਉਹਨਾਂ ਦੇ ਸੰਬੰਧੀ ਦੁਬਾਰਾ ਰਿਵਿਊ ਲਿਆ ਜਾਏਗਾ ਕਿ ਉਹ ਸਹੀ ਹੋਈਆਂ ਸੀ, ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ। ਔਰ ਬਾਕੀ ਉਹਨਾਂ ਨੇ ਤਰੀਕਾਂ ਦਿੱਤੀਆਂ ਕਿ 27/8 ਤੱਕ ਉਹ ਆਪਣੇ ਜਿਹੜੇ BPO ਦਫ਼ਤਰ ਹੈਗੇ ਉੱਥੋਂ ਤੱਕ ਜਿਸ ਵੀ ਕਿਸੇ ਬੰਦੇ ਦੀ ਪ੍ਰਮੋਸ਼ਨ ਹੋਈ ਸੀਗੀ, ਭਾਵੇਂ ਉਹ ਹੁਣ ਰਿਟਾਇਰ ਹੋ ਚੁੱਕਿਆ, ਬਕਾਇਦਾ ਉਹਨਾਂ ਨੇ ਲਿਖਿਆ ਸਰ ਕਿ ਭਾਵੇਂ ਉਹ ਸੇਵਾ ਮੁਕਤ ਹੋ ਚੁੱਕਿਆ 2015 ਤੋਂ ਬਾਅਦ ਜਿੰਨੀਆਂ ਵੀ ਪ੍ਰਮੋਸ਼ਨਾਂ ਹੋਈਆਂ ਸੀ, ਉਹ ਸਾਰੇ ਹੀ ਆਪਣਾ ਡਾਟਾ ਜਿਹੜਾ ਹੈਗਾ ਬੀਪੀਓ ਸਾਹਿਬ ਨੂੰ ਕਲੈਕਟ ਕਰਵਾਉਣਗੇ ਤੇ ਉਹ ਅਗਾਂਹ 2/9 ਤੱਕ ਉੱਥੇ ਦਫ਼ਤਰ ਬਣਾਉਣਾ ਯਕੀਨੀ ਬਣਾਉਣਗੇ, ਤਾਂ ਜੋ ਪਦ ਉੱਨਤੀਆਂ ਦੇ ਰਿਵਿਊ ਕੀਤੇ ਜਾ ਸਕਣ।
ਸੇਵਾ ਮੁਕਤ ਹੈ।
ਸਰ, ਉਹਨਾਂ ਨੇ ਬੜਾ ਕਲੀਅਰ ਗੱਲ ਕੀਤੀ ਹੈ ਜਿਹੜੇ ਕੇਸ ਮੰਗੇ ਗਏ, ਕਿਉਂਕਿ ਸਰ ਇਹ ਉੱਪਰ ਪਟੀਸ਼ਨ ਆਈ ਹੈ ਨਾ ਸਰ ਕਿ ਬਨਾਮ ਹੋਰ ਸਟੇਟ ਪਟੀਸ਼ਨਰ ਦੀ ਮੰਗ ਤੇ ਮਾਨਯੋਗ ਹਾਈ ਕੋਰਟ ਵੱਲੋਂ ਦਿੱਤੇ ਗਏ ਫੈਸਲੇ ਜਿਹੜੇ ਹੈਗੇ ਆ ਜੀ, ਉਹਨਾਂ ਨੂੰ।
ਬਿਲਕੁਲ ਸਰ, ਅਲੱਗ-ਅਲੱਗ ਪਟੀਸ਼ਨ ਜੋ ਇੱਥੇ ਸੀਗੀਆਂ ਸਰ, ਦੋ ਦੱਸੀਆਂ ਗਈਆਂ ਸਪੈਸ਼ਲੀ, ਤਾਂ ਬਾਕੀ ਹੋਰ ਵੀ ਜੋ ਹੋਏਗੀ, ਮਤਲਬ ਇਸ ਦੀ ਕਲੈਰਿਟੀ ਤੁਹਾਨੂੰ ਮਿਲ ਚੁੱਕੀ ਹੈ।
ਹਾਂਜੀ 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 ਹਾਂਜੀ,
ਸੋ ਇਹ ਨਾਰਮਲ ਪ੍ਰਮੋਸ਼ਨ ਨਹੀਂ ਹੈ, ਇਹ ਪ੍ਰਮੋਸ਼ਨ ਦੀ ਨਿਊਜ਼ ਜ਼ਰੂਰ ਹੈ, ਬਟ ਇਹ ਪ੍ਰਮੋਸ਼ਨ ਉਹ ਹੈ ਜੋ ਮਤਲਬ ਇੱਕ ਕੇਸਿਸ ਲੱਗੇ ਹੋਏ ਸੀ, ਰਿਟ ਫਾਈਲ ਹੋਈਆਂ ਹੋਈਆਂ ਸੀਗੀਆਂ, ਸੋ ਉਹਨਾਂ ਨੂੰ ਆਪਦੇ ਰਿਕਾਰਡਸ, ਮਤਲਬ ਹੁਣ ਸਰ ਤੁਸੀਂ ਥੋੜੀ ਦੇਰ ਪਹਿਲਾਂ ਵੀ ਇੱਕ ਗੱਲ ਰੱਖ ਰਹੇ ਸੀ ਕਿ ਸ਼ਾਇਦ ਅਗਰ ਉਹ ਕੁਝ ਗਲਤ ਪ੍ਰਮੋਸ਼ਨ ਹੋ ਗਈ ਹੋਵੇ।
ਉਹ ਨਹੀਂ ਹੈ ਸਰ। ਹਾਂਜੀ, ਕੇਸ ਉਹਨਾਂ ਸੰਬੰਧੀ। ਹਾਂ, ਤਾਂ ਕੁਛ ਬਸ ਸਰ ਇਦਾਂ ਹੀ ਚੱਲਦਾ ਹੈਗਾ, ਕੁਛ ਨਾ ਕੁਛ ਇੰਨੇ ਕੁ ਤਾਂ ਲੂਪ ਹੋਲ ਹੈਗੇ ਆਪਣੇ ਸਾਰੇ ਕਿਤੇ ਚੱਲਦੇ ਹੈਗੇ, ਤਾਂ ਉਹ ਸ਼ਾਇਦ ਕੋਈ ਹੈ ਮੁੱਦਾ।
ਬਿਲਕੁਲ
ਬਟ ਹਾਂ, ਇੱਕ ਗੱਲ ਸਰ ਸ਼ੋਰ ਹੈ ਕਿ ਮਹਿਕਮੇ 'ਚ ਹਲਚਲ ਪੂਰੀ ਹੈ, ਨਵੇਂ ਤੋਂ ਨਵੇਂ, ਜਿਵੇਂ ETT CADRE ਦਾ ਸਰ ਰਿਜ਼ਲਟ ਆ ਗਿਆ।
ਬਿਲਕੁਲ ਬਿਲਕੁਲ ਸਰ, ਇੱਕ ਚੀਜ਼ ਹੋਰ ਹੈ, ਮੀਨਸ ਆ ਵੀ ਤੁਸੀਂ ਗੱਲ ਸਹੀ ਕਹੀ ਹੈ, ਤੇ ਮੀਨਸ ਜਿਹੜੇ ਦਿਨ ਤੋਂ ਸਰ ਲੋਕ ਸਭਾ ਦੀ ਇਲੈਕਸ਼ਨ ਹੋਈ ਹੈ ਤੇ 2.5 ਸਾਲ ਮਤਲਬ ਸਰਕਾਰ ਨੂੰ ਵੀ ਪਤਾ ਵੀ ਟੀਚਿੰਗ ਵਿੱਚ ਤਾਂ ਖਾਸ ਕਰਕੇ ਤਾਂ
ਹਾਂ ਹਾਂਜੀ, ਟੀਚਿੰਗ ਕੁਛ ਵੀ ਨਹੀਂ ਹੋਇਆ ਸਰ, ਤਾਂ ਟੀਚਿੰਗ ਮਹਿਕਮੇ ਨੂੰ ਬਹੁਤ ਤਵੱਜੋ ਦੇ ਰੂਪ ਚ ਲਿਆ ਜਾ ਸਕਦਾ। ਤਾਂ ਮੈਂ ਸਾਰੇ ਹੀ ਵਿਦਿਆਰਥੀਆਂ ਨੂੰ ਕਹਾਂਗਾ, ਭਾਵੇਂ ਉਹ ETT CADRE ਦੀ ਨਵੀਂ ਭਰਤੀ ਦੀ ਵੇਟ ਕਰ ਰਹੇ ਆ, ਪੀਐਸ ਟੈਟ ਦੀ ਵੇਟ ਕਰ ਰਹੇ ਆ, ਮਾਸਟਰ ਕੇਡਰ, ਲੈਕਚਰਰ ਕਾਡਰ, ਸਾਰੇ ਹੀ ਕਾਡਰ ਬੱਚੇ ਵੇਟ ਕਰ ਰਹੇ ਆ, ਤਾਂ ਸਾਰੀਆਂ ਹੀ ਭਰਤੀਆਂ ਜਲਦ ਆਉਣ ਵਾਲੀਆਂ ਹੈਗੀਆਂ। ਤੁਸੀਂ ਆਪਣੀ ਤਿਆਰੀ ਕਰੋ, ਠੀਕ ਹੈ ਜੀ, ਤਾਂ ਜੋ ਤੁਸੀਂ ਲੇਟ ਨਾ ਹੋ ਜਾਓ। ਤਾਂ ਮਹਿਕਮੇ 'ਚ ਹਲਚਲ ਪੂਰੀ ਹੈ ਸਰ, ਨਵੀਆਂ ਭਰਤੀਆਂ ਜ਼ਰੂਰ ਆਉਣਗੀਆਂ।
ਤੇ ਕਨਕਲੂਜਨ ਬੇਸ ਬਸ ਮੈਂ ਵੀ ਇਹੀ ਕਹਿ ਸਕਦਾ ਕਿ ਜੇ ETT CADRE ਦੀ ਭਰਤੀ ਆਂਦੀ ਹੈ ਤਾਂ ਉਹ ਪੀਐਸਟੈਟ ਤੋਂ ਬਾਅਦ ਹੀ ਸਰ ਉਮੀਦ ਹੈ।
ਹਾਂਜੀ, ਬਾਅਦ ਹੀ ਸੰਭਵ ਹੈ ਸਰ, ਪੂਰੀ
ਤੇ ਠੀਕ ਹੈ, ਕੋਈ ਅਗਲੀ ਅਪਡੇਟ ਆਏਗੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਹਾਨੂੰ ਅਸੀਂ ਜ਼ਰੂਰ ਤੋਂ ਜਾਣਕਾਰੀ ਦਿਆਂਗੇ, ਠੀਕ ਹੈ। ਤੁਸੀਂ ਵੀ ਜੁੜੇ ਰਹੋ, ਸਪੈਸ਼ਲੀ ਟੈਲੀਗ੍ਰਾਮ ਜਾਂ ਇੰਸਟਾਗ੍ਰਾਮ ਤੇ ਜ਼ਰੂਰ ਤੋਂ ਜੁੜ ਕੇ ਰਹੋ। ਐਂਡ ਜਸਟ ਇੱਥੇ ਇਹੀ ਹੈ, ਮਾਸਟਰ ਕੈਡਰ ਦੀ ਭਰਤੀ ਵਾਲੇ ਸਰ ਥੋੜਾ ਲੰਬਾ ਜਾ ਰਹੀ ਹੈ ਕਿਉਂਕਿ ਪ੍ਰਮੋਸ਼ਨ 31 ਅਗਸਤ ਤੱਕ ਤਾਂ ਸਿੱਖਿਆ ਮੰਤਰੀ ਨੇ ਕਿਹਾ ਹੀ ਸੀ,
ਲੰਮਾ ਜਾ ਰਹੀ ਹੈ। ਹਾਂਜੀ ਸਰ, ਕਿਉਂਕਿ ਪ੍ਰਮੋਸ਼ਨਾਂ ਹੋਣਗੀਆਂ ਸਰ, ਭਰਤੀਆਂ ਤਾਂ ਵਿਹਲੀਆਂ ਹੁੰਦੀਆਂ ਸਰ। ਬਾਕੀ ਇਹਨਾਂ ਨੇ ਬਦਲੀਆਂ ਵੀ ਸਰ ETT ਦੀਆਂ ਸ਼ੁਰੂ ਕਰਤੀਆਂ, ਤਾਂ ਨਵਿਆਂ ਨੂੰ ਵੀ ਸਰ ਉਧਰ ਸਰਕੂਲੇਟ ਕਰਨਾ ਹੈਗਾ, ਤਾਂ ਭਰਤੀਆਂ ਤਾਂ ਨਿਕਲਣਗੀਆਂ ਸਰ, ਉੱਥੋਂ ਹੀ ਨਿਕਲ ਕੇ ਆਏਗੀ ਸਰ।
ਮਤਲਬ ETT CADRE ਦੀ ਭਰਤੀ ਵੀ ਉੱਥੋਂ ਹੀ ਨਿਕਲ ਕੇ ਆਣੀ ਹੈ। ਤਾਂ ਬਸ ਹੁਣ ਤਿਆਰੀਆਂ ਵੱਟ ਕੇ ਰੱਖੋ, ਸੀਰੀਅਸ ਹੋ ਜਾਓ।
ਹਾਂਜੀ
ਅੱਜ ਜੇ ਪਿਛਲੇ 2.5 ਸਾਲ ਸਰਕਾਰ ਨੇ ਕੁਝ ਨਹੀਂ ਕੀਤਾ ਨਾ, ਸਾਰਾ ਕੁਝ ਹੁਣ ਨਹੀਂ ਕਰਨਾ।
ਹਾਂਜੀ ਹਾਂਜੀ, ਤਾਂ ਇਹਨਾਂ ਕੋਲੇ ਬੰਪਰ ਭਰਤੀਆਂ ਆਉਣਗੀਆਂ ਔਰ ਖਾਸ ਤੌਰ ਤੇ ਪੀਐਸ ਟੈਟ ਵਾਲੇ ਵਿਦਿਆਰਥੀ, ਉਹ ਸਰ ਸੀਰੀਅਸ ਨਹੀਂ ਲੈ ਰਹੇ ਗੱਲ ਨੂੰ। ਪੀਐਸ ਟੈਟ ਦਾ ਪੇਪਰ ਕਲੀਅਰ ਹੁੰਦਿਆਂ ਸਾਰੀ ਉਹਨਾਂ ਦੇ ਹੱਥ 'ਚ ਭਰਤੀਆਂ ਹੋਣਗੀਆਂ, ਚਾਂਸ।
ਹੱਥ ਵਿੱਚ ਮਤਲਬ ਚਾਂਸ ਹੈ ਅਗਲੀ ਜੋਬ ਵਾਸਤੇ ਤਿਆਰੀ ਕਰਨਗੇ, ਦੁਬਾਰਾ ਨਹੀਂ ਪੜ੍ਹਨਾ ਕਦੇ ਵੀ।
ਹਾਂਜੀ ਹਾਂਜੀ, ਤਾਂ ਬਾਕੀ ਫਿਰ ਹਾਂਜੀ ਹਾਂਜੀ ਦੁਬਾਰਾ।
ਉਹ ਪੀਐਸ ਟੈਟ ਦਾ ਸਿਲੇਬਸ ਦੁਬਾਰਾ ਨਹੀਂ ਪੜ੍ਹਨਾ ਤੁਹਾਨੂੰ, ਅਗਲੀ ਵਾਰ ਅਗਲੀ ਤਿਆਰੀ ਕਰਨੀ ਹੈ।
ਹਾਂ।
ਬਾਕੀ ਠੀਕ ਹੈ ਜੀ, ਇਨ ਸ਼ੋਰਟ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਕੋਈ ਹੋਰ ਅਪਡੇਟ ਆਏਗੀ ਤੁਹਾਨੂੰ ਜਾਣਕਾਰੀ ਜ਼ਰੂਰ ਤੋਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਦਿੰਦੇ ਜਾਵਾਂਗੇ। ਸਭ ਤੋਂ ਮੇਨ ਚੀਜ਼ ਸੀ ਪੁਆਇੰਟ ਨੰਬਰ 4 ਦੀ ਇਹ ਗੱਲ, ਪੁਆਇੰਟ ਨੰਬਰ 5 ਦੀ ਇਹ ਗੱਲ। ਸੋ ਆਪਣੇ ਫਰੈਂਡਸ ਤੱਕ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਗਲਤ ਨਿਊਜ਼ ਵਾਇਰਲ ਨਾ ਹੋ ਪਾਏ। ਧੰਨਵਾਦ ਜੀ।